Ja, Parrot. Ja, Parrot. Baba Saap Teri Saat Pe. Tara Dehenge De Pe. Baba Saap Teri Saat Pe. ਸਰ ਜੀ ਨਾ ਤੁਹਾਡਾ ਜੈਪੀਮ ਜੈ ਭਾਰਤ ਮੇਰਾ ਨਾਮ ਪਰਮਜੀਤ ਸਿੰਘ ਪ੍ਰੋਡਿਊਸਰ ਜੀ ਅੱਜ ਕਪੂਰਤਲਾ ਬੰਦ ਦੀ ਕਾਲ ਤੇ ਤੁਸੀਂ ਬੰਦ ਕਰਾ ਰਹੇ ਹੋ ਸ਼ਹਿਰ ਕੀ ਕਾਰਨ ਆ ਕਾਰਨ ਦੇਖੋ ਸਾਡੇ ਬਾਬਾ ਸਾਹਿਬ ਬੇਰਜਰ ਦੇ ਜੋ ਬਹੁਤ ਘਟਿਆ ਗੱਲ ਹੈ ਜਿਹੜੀ ਇਹਨੇ ਮਤਲਬ ਜਿਹੜੀ ਪੰਜਾਬ ਬੰਦ ਦੀ ਕਾਲ ਤੇ ਜੋ ਉਥੇ ਅੰਮ੍ਰਿਤਸਰ ਦੇ ਵਿੱਚ ਹੋਇਆ ਹਾਲ ਸਾਹਿਬ ਬਾਬਾ ਸਾਹਿਬ ਦੀ ਅ ਬੜੇ ਸਰੂਪ ਤੇ ਉਹ ਅਸੀਂ ਇਸੇ ਕਰਕੇ ਜਿਹੜੀ ਆ ਆਪਣੇ ਬਾਂਦਰੀ ਕਾਲ ਦੇ ਉੱਤੇ ਅਸੀਂ ਅੱਜ ਜਿਹੜਾ ਸ਼ਹਿਰ ਦੇ ਵਿੱਚ ਵਕ ਵਕ ਸਾਰਿਆਂ ਲੋਕਾਂ ਨੂੰ ਅਪੀਲ ਕਰਨ ਡਏ ਆ ਹੱਥ ਜੋੜ ਕੇ ਕਿ ਸ਼ਹਿਰ ਜਿਹੜਾ ਬਿਲਕੁਲ ਸ਼ਾਂਤੀ ਮਹੀਨਾ ਬੰਦ ਹੋ ਜਾਵੇ ਤੇ ਜਿਹੜੇ ਲੋਕ ਆ ਉਹ ਸਾਡੀ ਅਪੀਲ ਨੂੰ ਸੁਣਨ ਤੇ ਸਾਡੇ ਨਾਲ ਜੁੜ ਕੇ ਤੇ ਜਿਹੜਾ ਇਹਦੇ ਉੱਤੇ ਐਨ ਐਨ ਐਸ ਆਈ ਜਿਹੜੀ ਲਾਗੂ ਕੀਤੀ ਜਾਵੇ ਅਸੀਂ ਆਪਣੀ ਸਰਕਾਰ ਤੋਂ ਸੀਐਮ ਭਗਵੰਤ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਤੇ ਵੱਧ ਤੋਂ ਵੱਧ ਧਾਵਾ ਲਾ ਕੇ ਤੇ ਪਰਚਾ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਸੱਟਿਆ ਜਾਵੇ। ਧੰਨਵਾਦ। ਅੱਜ ਸਰ ਕੀ ਨਾਂ ਤੁਹਾਡਾ? ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ ਸੀਨੀਅਰ ਆਗੂ ਭਾਰਤੀ ਆਮ ਜਨਤਾ ਪਾਰਟੀ। ਗੁਰਪ੍ਰੀਤ ਜੀ ਅੱਜ ਪੰਜਾਬ ਬੰਦ ਦੀ ਕਾਲ ਤੇ ਤੁਸੀਂ ਕਬੂਰਤਲਾ ਬੰਦ ਕਰਾ ਰਹੇ ਹੋ। ਕੀ ਕਾਰਨ ਹੋਇਆ ਵਾ? ਇਹ ਕਾਰਨ ਹੈ ਜੀ ਜੋ ਅੰਮ੍ਰਿਤਸਰ ਦੇ ਵਿੱਚ ਕੁਝ ਦਿਨ ਪਹਿਲਾਂ ਡਾਕਟਰ ਸਾਹਿਬ ਦੀ ਮੂਰਤੀ ਨਾਲ ਸ਼ੇਰਖਾਨੀ ਕੀਤੀ ਗਈ ਆ। ਉਹਦੇ ਰੋਸ ਵਜੋਂ ਅਸੀਂ ਇਹ ਅੱਜ ਕਪੂਰਸਾ ਬੰਦ ਕਰਾਇਆ ਆ। ਔਰ ਔਨਵਾਲੇ ਸਮੇਂ ਦੇ ਵਿੱਚ ਅਸੀਂ ਜੇ ਉਹਨਾਂ ਸ਼ਰਾਬਤੀ ਅੰਸਰਾਂ ਤੇ ਨਹੀਂ ਨਕੇਲ ਕੱਸੀ ਗਈ ਅਸੀਂ ਪੰਜਾਬ ਬੰਦੀ ਕਾਲ ਵੀ ਦੇਵਾਂਗੇ, ਪਾਰਟੀ ਦਫਤਰ ਬੈਠ ਕੇ ਉਹਦਾ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਔਨਵਾਲੇ ਸਮੇਂ ਪੰਜਾਬ ਬੰਦੀ ਕਾਲ ਵੀ ਦੇਵਾਂਗੇ ਜੀ। ਗੁਰਪ੍ਰੀਤ ਜੀ ਤੁਸੀਂ ਇੱਕ ਸਿਆਸੀ ਆਗੂ ਹੋ, ਤੁਸੀਂ ਕੀ ਸਮਝਦੇ ਹੋ? ਸਮੇਂ ਸਮੇਂ ਤੇ ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕੀਤੀ ਜਾਂਦੀ, ਕਦੀ ਬਾਬਾ ਸਾਹਿਬ ਦੀ। ਤੇ ਕਿਹੜੇ ਲੋਕ ਹਨ ਜਿਹੜੇ ਤੇ ਇਸ਼ਾਰਤਾ ਕਰਦੇ ਹਨ? ਦੇਖੋ ਜੀ ਇਹ ਉਹ ਸ਼ਰਾਬਤੀ ਅੰਸਰ ਜੋ ਹਰ ਵਾਰ ਇਹ ਸੋਚਦੇ ਹਨ ਕਿ ਪੰਜਾਬ ਦਾ ਮੋਲ ਖਰਾਬ ਹੋਵੇ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਥਾਲ ਬਣਾਇਆ ਜਾਂਦਾ ਆ ਕਦੇ ਬਾਲਿੰਗ ਮਾਰੇ ਸੂਪ ਸਾੜੇ ਜਾਂਦੇ ਆ ਕਦੀ 바ਵਾ ਸਾਹਿਬ ਦੀ ਮੂਰਤੀ ਸਾੜੀ ਜਾਂਦੀ ਆ ਇਹਨਾਂ ਦੇ ਉੱਤੇ ਸਮਾਰਟ ਬਿਲਕੁਲ ਹੀ ਜੜਾ ਆ ਉਹ ਕਤਾਈ ਨਹੀਂ ਕਰੂਗਾ ਔਰ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਆ ਇਹਨਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਮਾਰੇ ਹੋ ਸਕਦੇ ਆ ਉਹਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੋਵੇਗੀ ਤਾਂ ਲੱਗਦਾ ਨਹੀਂ ਇਦਾਂ ਦੇ ਜਿਹੜੇ ਕੰਮ ਕਰਨ ਵਾਲੇ ਜਿਹੜੇ ਸ਼ਰਾਰਤੀ ਹੋ ਸਕਦੇ ਕੋਈ ਸਖਤ ਕਾਨੂੰਨ ਬਣਾ ਚਾਹੀਦਾ ਹੈ हां जी बिल्कुल बहुत सख्त कानून ਹਟੇ ਮੈਂ ਤੇ ਇਹ ਕਹਣਾ ਜਿਹੜੇ ਇਹੋ ਜਿਹੇ ਬੰਦੇ ਇਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੀ ਲੋਕਾਂ ਨੂੰ ਸਮਝਾ ਸਕੇ ਕਿ ਇਹ ਕੰਮ ਕਰਨ ਤੋਂ ਪਹਿਲਾਂ ਛੋਟੀਆਂ ਵੀ ਗੱਲਾਂ ਹੁੰਨ ਤੁਹਾਡੀ ਕੀ ਮੰਗ ਅਸੀਂ ਤੇ ਇਹ ਮੰਗ ਕਰਦੇ ਆ ਕਿ ਜਿਹੜੇ ਬੰਦਾ ਫੜਿਆ ਗਿਆ ਆ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਆ ਉਹਦੇ ਵਿੱਚ ਜਿਹੜੀਆਂ ਏਜੰਸੀਆਂ ਵਗਰੇ ਉਹਦੇ ਕੰਮ ਕਰੀਆਂ ਉਹਨਾਂ ਨੂੰ ਵੀ ਨੱਥ ਪਾਈ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਹਾਲਾਤ ਜਿਹੜੇ ਸੁਧਰ ਸਕਣ ਜੀ ਨਾ ਤੁਹਾਡਾ ਬਈ ਸਭ ਪਹਿਲਾਂ ਦਾ ਜੈ ਪੀਮ ਜੈ ਭਾਰਤ ਮੇਰਾ ਨਾਮ ਜਸਪਾਲ ਸਿੰਘ ਜਸਪਾਲ ਜੀ ਅੱਜ ਪੰਜਾਬ ਆਂਦਾ ਕਬੂਰਥਲਾ ਬੰਦ ਹੋਇਆ ਪਿਆ ਵਾ ਕੀ ਕਾਰਨ ਹੋਇਆ ਤੁਸੀਂ ਬੰਦ ਕਰਾ ਰਹੇ ਹੋ ਇਹ ਅਜ ਤੋਂ ਕੁਝ ਦਿਨ ਪਹਿਲਾਂ ਕੋਈ ਸ਼ਰਾਰਤੀ ਜਾਨਸਰਾਂ ਨੇ ਅੰਮ੍ਰਿਤਸਰ ਦੇ ਵਿੱਚ ਹਾਂਜੀ ਸਾਡੇ ਬਾਬਾ ਸਾਹਿਬ ਅਮੀਦਗਰ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਆ ਜਿਹਦੇ ਸਬੰਧ ਵਿੱਚ ਇਹਨਾਂ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ ਠੀਕ ਆ ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਜਾਣਕਾਰੀ ਕਹਣਾ ਚਾਹੁੰਦੇ ਆ ਕਿ ਇਹ ਸਾਡੇ ਨਾਲ ਰਲ ਮਿਲ ਕੇ ਹੱਥ ਚੱਲਣ ਤਾਂ ਜੋ ਸਾਰਿਆਂ ਨੂੰ ਇਸ ਚੀਜ਼ ਦਾ ਤਾਂ ਜਣੀ ਅਨੁਭਵ ਹੋਵੇ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਆ ਗਲਤ ਕਰ ਰਹੇ ਆ ਜਾਂ ਸਹੀ ਕਰ ਰਹੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕ ਕਿੱਦਾਂ ਸਾਥ ਦੇ ਰਹੇ ਸ਼ਹਿਰ ਦੇ ਸਾਡੇ ਨਾਲ ਪੂਰਾ ਸ਼ਹਿਰ ਅਸਲ ਸਾਥ ਦੇ ਰਿਹਾ ਵਾ ਠੀਕ ਹੈ ਜੀ ਹਾਂ ਜੀ ਤੇ ਸਾਰੇ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਸ ਕੋ ਪੂਰੀ ਜਾਣਕਾਰੀ ਲਈ ਜਾਵੇ ਵੀ ਇਹ ਕਿਹਦੀ ਸਾਜ਼ਿਸ਼ ਵਿੱਚ ਆ ਕੇ ਇਹ ਕੰਮ ਕੀਤਾ ਵਾ ਤਿੰਨ ਨੰਬਰ ਦੋ ਜੇ ਇਹ ਨਹੀਂ ਸਾਜ਼ਿਸ਼ ਦੇਂਦਾ ਉਹ ਤੇ ਐਨਐਸਏ ਲਾ ਕੇ ਤੇ ਉਹਨੂੰ ਸੁਰੱਖਾ ਦੇ ਪਿਛਲੇ ਸੁਟਿਆ ਜਾਵੇ ਧੰਨਵਾਦ ਹਾਂ ਜੀ ਜੈ ਭੀਮ ਜੈ ਭਾਰਤ ਬਾਬਾ ਜੀ ਨਾ ਤੁਹਾਡਾ ਸਾਡਾ ਨਾਮ ਸੰਤ ਮਹਾਨਾਤ ਸੀ ਠੀਕ ਹੈ ਜੀ ਬਾਬਾ ਜੀ ਅੱਜ ਸਾਡੇ ਯਾਨੀ ਜੀ ਸਮਾਜ ਦੇ ਜਥੇਬੰਦੀਆਂ ਨੇ ਇੱਕ ਮੋਰਚਾ ਬੰਦ ਦੀ ਘਾਤ ਦਿੱਤੀ ਆ ਹਾਂਜੀ ਸ਼ਹਿਰ ਕਾਫੀ ਬੰਦ ਪਿਆ ਹੋਆ ਹਾਂਜੀ ਇਹ ਸਵਾਲ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਉਹ ਬੰਦ ਦੀ ਘਾਤ ਦਿੱਤੀ ਗਈ ਹੈ ਇਹ ਜੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਡਾਕਟਰ 바ਵਾ ਸਾਹਿਬ ਮੇਡਕਾਰ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ ਜਿਹੜੀ ਭੰਨ ਤੋੜ ਕੀਤੀ ਆ ਉਹ ਬਹੁਤ ਹੀ ਨਿੰਦਣਯੋਗ ਗੱਲ ਆ ਜੀ ਉਹਦਾ ਕਰਕੇ ਪੂਰੇ ਸਮਾਜ ਦੇ ਵਿੱਚ ਰੋਸ ਆ ਇਸ ਕਰਕੇ ਜਿਹੜਾ ਕਪੂਰਥਲਾ ਅੱਜ ਬੰਦ ਕੀਤਾ ਗਿਆ ਅਸੀਂ ਇਹਨਾਂ ਦੇ ਨਾਲ ਆ ਸਾਰੇ ਸਮਾਜ ਦੇ ਨਾਲ ਅਸੀਂ ਵੀ ਆਏ ਹੋਏ ਆ ਤੇ ਇਸ ਕਰਕੇ ਕਪੂਰਥਲਾ ਜਿਹੜਾ ਬੰਦ ਕੀਤਾ ਗਿਆ ਸ਼ਾਇਦ ਬਾਬਾ ਜੀ ਦੇਖਿਆ ਜਾ ਰਿਹਾ ਪਿੱਛੇ ਦਿਲਾ ਦੋ ਕਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਦਵੀ ਕੀਤੀ ਜਾਂਦੀ ਕਦੀ ਵਾਲਮੀ ਮਹਾਰਾਜ ਰੂਪ ਦੀ ਕਦੀ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜ ਪਾਉਣ ਇਥੋਂ ਕਿਹੜੇ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਕੋਈ ਸ਼ਰਾਰਤੀ ਅਨਸਰ ਹੈ ਜੀ ਇਹ ਤੇ ਸਰਕਾਰ ਨੂੰ ਹੁਣ ਚਾਹੀਦਾ ਜੀ ਉਹਨਾਂ ਦਾ ਪਤਾ ਕਰਨਾ ਜਿਹੜੇ ਵੀ ਇਦਾਂ ਕਰਦੇ ਆ ਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਦੀ 바ਵਾ ਸਾਹਿਬ ਮੂਰਤੀ ਦੇ ਨਾਲ ਉਹਨਾਂ ਦੀ ਬੇਅਦਬੀ ਜਾਂ ਹੋਰ ਧਰਮਾਂ ਬਾਰੇ ਕੋ ਮਾੜਾ ਚੰਗਾ ਬੋਲਿਆ ਜਾਂਦਾ ਇਹ ਸ਼ਰਾਰਤੀ ਅਨਸਰ ਇਹਦੇ ਪਿੱਛੇ ਜੋ ਵੀ ਇਹਦੀ ਬੈਕਗ੍ਰਾਉਂਡ ਹੈ ਤੇ ਸਰਕਾਰ ਨੂੰ ਹੁਣ ਚਾਹੀਦਾ ਜੀ ਸਰਕਾਰ ਇਹਦੀ ਬੈਕਗ੍ਰਾਉਂਡ ਦੇਖੇ ਔਰ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜੀ ਬੱਬਰ ਤਾਂ ਲੱਗਦਾ ਇਦਾਂ ਦੇ ਜਿਹੜੇ ਗੂਗਰਮ ਕਰਨ ਵਾਲੇ ਲੋਕ ਆ ਇਨਾ ਦੇ ਕੋਈ ਸਖਤ ਤੋਂ ਸਖਤ ਤਰ੍ਹਾਂ ਲਾਣੇ ਚਾਹੀਦੀ ਆ ਜਾਂ ਸਖਤ ਕਾਨੂੰਨ ਬਣਨਾ ਚਾਹੀਦਾ ਵਾ ਬਿਲਕੁਲ ਜੀ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਪਹਿਲੇ ਤਾਂ ਦੇਖੋ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਵੀ ਕੋਈ ਗਲਤੀ ਕਰਦਾ ਬਹੁਤ ਜ਼ਿਆਦਾ ਸਖਤ ਕਾਨੂੰਨ ਬਣੇ ਹੋਏ ਆ ਜੀ ਗਲਤੀ ਕੋਈ ਕਰਦਾ ਹੀ ਨਹੀਂ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਆ ਜੀ ਇਸ ਕਰਕੇ ਗਲਤੀ ਕੋਈ ਕਰਦਾ ਹੀ ਨਹੀਂ ਆਪਣੇ ਇੱਥੇ ਪੰਜਾਬ ਦੇ ਵਿੱਚ ਕੀ ਆ ਜੀ ਜੇ ਕੋਈ ਕੁਕਰਮ ਕਰਦਾ ਉਹਨੂੰ ਪੈਸਾ ਥੇਲਾ ਦੇ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਛੱਡ ਦਿੱਤਾ ਜਾਂਦਾ ਭਾਵੇਂ ਕੋ ਜਿੰਨਾ ਵੀ ਮਾੜਾ ਕੰਮ ਕਰ ਦਵੇ ਜੋ ਵੀ ਮਾੜਾ ਕੰਮ ਕਰ ਦਵੇ ਉਹਨੂੰ ਪੈਸਾ ਦੇ ਕੇ ਛੱਡਿਆ ਜਾਂਦਾ ਤੇ ਸਜ਼ਾ ਹੋਣੀ ਚਾਹੀਦੀ ਹੈ ਜੀ ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਜਿਹਦੇ ਨਾਲ ਕੋ ਕਰਮ ਕੋਈ ਕਰੇ ਹੀ ਨਾ ਹੁਣ ਲਾ ਸਵਾਲ ਤੁਸੀਂ ਅੱਜ ਦੇ ਜਿਹੜਾ ਹੋਇਆ ਬੰਦ ਤੇ ਇਹਦੀ ਕਾਲ ਦੇ ਵਿਰੁੱਧ ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਅਸੀਂ ਇਹ ਮੰਗ ਰੱਖਦੇ ਹਾਂ ਜੀ ਜਿਹੜਾ ਬਾਬਾ ਸਾਹਿਬ ਮੂਰਤੀ ਦੇ ਨਾਲ ਛੇੜਛਾੜ ਹੋਈ ਆ ਉਹ ਕਿਉਂ ਹੋਈ ਆ ਉਹ ਜਿਹੜੇ ਬੰਦੇ ਨੂੰ ਹੁਣ ਕਹਿੰਦੇ ਆ ਉਹ ਪਾਗਲ ਆ ਜਾਂ ਮੰਨ ਲਓ ਉਹਦੇ ਦਿਮਾਗ ਵਿੱਚ ਫਰਕ ਆ ਜਾਂ ਕੁਝ ਵੀ ਆ ਇਹ 바ਵਾ ਸਾਹਿਬ ਮੂਰਤੀ ਦੇ ਨਾਲ ਹੀ ਥੋੜੀ ਉਹਨੇ ਇਦਾਂ ਕਰਨਾ ਸੀਗਾ ਉਹ ਹੋਰ ਵੀ ਕਿਤੇ ਕਰ ਸਕਦਾ ਸੀਗਾ ਜ਼ਰੂਰੀ ਇਦਾਂ ਨਹੀਂ ਸੀ ਕਰਨਾ ਉਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਆ ਉਹਦਾ ਪਤਾ ਕੀਤਾ ਜਾਵੇ ਜੀ ਇਸ ਕਰਕੇ ਇਹ ਜਿਹੜਾ ਕਪੂਰਥਲਾ ਬੰਦ ਕੀਤਾ ਗਿਆ ਜੀ ਬਰਗਵਾ